ਆਹ ਖਾਕੀ ਨਿੱਕਰ ਦਾ ਪੇਚਾ ਫੇਰ ਕੀ ਆ, ਕਹਿੰਦੇ ਪੱਗ ਨਾਲ ਪੈ ਗਿਆ। ਤੇ ਖਾਕੀ ਨਿੱਕਰ ਇਹ ਟੰਗੀ ਪਈ ਆ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਵਾਲੇ ਮੋਰਚੇ ਦੇ ਵਿੱਚ। ਜਿਹੜੇ ਗੱਲ ਸਮਝ ਗਏ, ਉਹਦਾ ਕਮੈਂਟ ਕਰ ਦਿਓ, ਜਿਹੜੇ ਨਹੀਂ ਸਮਝੇ, ਉਹ ਪੂਰਾ ਨਾਅਰਾ ਸੁਣ ਲਓ। ਕਹਿੰਦੇ ਖਾਕੀ ਕੱਛਾ ਪੈਣ ਨਹੀਂ ਦੇਣਾ, ਸੰਘੀ ਵੀਸੀ ਰਹਿਣ ਨਹੀਂ ਦੇਣਾ। ਹੁਣ ਤਾਂ ਗੱਲ ਸਮਝ ਆ ਗਈ? ਜੇ ਸਮਝ ਆ ਗਈ ਤਾਂ ਫਿਰ ਸੁਨੇਹਾ ਲਾ ਦਿਓ 10 ਨਵੰਬਰ ਦੇ ਇਕੱਠ ਦਾ ਪੰਜਾਬ ਯੂਨੀਵਰਸਿਟੀ ਵਾਲੇ ਦਾ। ਜਿਹੜੇ ਭਰਾਵਾਂ ਤੋਂ ਨਹੀਂ ਵੀ ਪਹੁੰਚਿਆ ਜਾਣਾ, ਉਹ ਵੀ ਸੁਨੇਹਾ ਜ਼ਰੂਰ ਲਾ ਦਿਓ ਯਾਰ। ਤੇ ਜਿਵੇਂ ਗਿੱਪੀ ਗਰੇਵਾਲ ਕਹਿੰਦਾ ਨਾ, ਅਸੀਂ ਅੱਕੇ ਬੈਠੇ ਆਂ, ਅਜਮਾਉਣਾ ਛੱਡ ਦਿਓ। ਇਹ ਖਾਕੀ ਨਿੱਕਰ ਵਾਲਿਓ, ਤੁਸੀਂ ਵੀ ਸੁਣ ਲਓ, ਅਜਮਾਉਣਾ ਛੱਡ ਦਿਓ। ਹੁਣ ਕੀਤਾ ਕੀ ਆ ਖਾਕੀ ਨਿੱਕਰ ਵਾਲਿਆਂ ਨੇ, ਉਹਤੇ ਗੌਰ ਕਰ ਲਿਓ। ਅਸੀਂ ਜਦੋਂ 47 ਚ ਉੱਜੜੇ ਆ ਨਾ, ਸਾਡੇ ਕੋਲ ਇੱਕੋ ਇੱਕ ਨਿਸ਼ਾਨੀ ਲੈ ਕੇ ਆਏ ਸੀ ਅਸੀਂ ਉਧਰੋਂ ਲਾਹੌਰ ਦੇ ਵਿੱਚੋਂ। ਕਿਹੜੀ ਸੀ? ਪੰਜਾਬ ਯੂਨੀਵਰਸਿਟੀ, ਜਿਹੜੀ ਪੰਜਾਬ ਦਾ ਸਿਰ ਆ। ਤੇ ਹੁਣ ਅਗਲੇ ਸਿਰ ਵੱਢ ਕੇ ਲਿਜਾਣ ਨੂੰ ਫਿਰਦੇ ਆ। ਐਂ ਕਿਵੇਂ ਵੱਢਣ ਦੇ ਦੇਣਗੇ ਤੁਸੀਂ ਉਹ ਤੋਂ ਯਾਰ? ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਸੈਂਟਰ ਨੂੰ ਮੱਤ ਕੌਣ ਦਿੰਦਾ, ਉਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਕੋਈ ਵੀ ਬੰਦਾ ਜਦੋਂ ਕੀ ਆ ਨੇੜੇ ਲਾਉਣਾ ਹੋਵੇ, ਨਾਲ ਲਾਉਣਾ ਹੋਵੇ, ਤਾਂ ਉਹਨੂੰ ਪਲੂਸ ਕੇ, ਪੁਚਕਾਰ ਕੇ ਜਾਂ ਪਿਆਰ ਨਾਲ ਲਾਇਆ ਜਾ ਸਕਦਾ। ਤੇ ਰਹਿੰਦੇ ਖੂੰਹਦੇ ਤਾਂ ਉਹੀ ਅੱਥਰੇ ਨੇ। ਆ ਹੁਣ ਤੁਹਾਡਾ ਪੇਚਾ ਪੈ ਕੇ ਹਟਿਆ ਪਹਿਲਾਂ, ਉਦੋਂ ਗੋੜਨੀਆਂ ਲੱਗੀਆਂ ਨਹੀਂ? ਉਦੋਂ ਥੁੱਕ ਕੇ ਚੱਟਿਆ ਕਿ ਨਾ ਚੱਟਿਆ? ਫਿਰ ਤੁਸੀਂ ਫਿਰ ਤਿੱਥ ਤਿਹਾਰ ਉਡੀਕਦੇ ਰਹਿੰਦੇ ਹੋ ਮਾਫੀਆਂ ਮੰਗਣ ਵਾਸਤੇ ਕਿ ਸਾਡੀ ਗੱਲ ਸਮਝ ਨਹੀਂ ਪਈ ਜੀ, ਸਾਨੂੰ ਮਾਫ ਕਰ ਦਿਓ। 122-23 ਸਾਲ ਦੀ ਕੀ ਹੈ ਲੈਗੇਸੀ ਆ ਸਾਡੀ। ਗੋਰਿਆਂ ਨੇ ਵੀ ਉਹਦੇ ਵਿੱਚ ਕੀ ਆ ਹੱਕ ਦਿੱਤਾ ਸੀ, ਜਿਹੜੇ ਕੀ ਆ ਇੰਗਲੈਂਡ ਵਾਲੇ ਗੋਰੇ ਸੀ। ਆ ਸਾਡੇ ਵਾਲੇ ਭੂਰਿਆਂ ਨੂੰ ਪਤਾ ਨਹੀਂ ਅਕਲ ਕਦੋਂ ਆਊਗੀ, ਭੂਰੇ ਅੰਗਰੇਜ਼ਾਂ ਦੀ ਮੈਂ ਗੱਲ ਕਰਦਾ, ਜਿਹਨਾਂ ਨੂੰ ਗੋਰਿਆਂ ਨੂੰ ਤੋਰ ਕੇ ਆਪ ਕੁਰਸੀ ਤੇ ਕਾਬਜ ਹੋਏ ਆ। ਅੱਜ ਮੈਂ ਕਹਿਣਾ ਪੰਜਾਬ 'ਚੋਂ ਆਵਾਜ਼ ਵੱਜ ਜੇ ਨਾ, ਹਾਂਜੀ ਕੀ ਆ ਹਲਕੇ ਕੀ ਆ ਵਧਾਉਣੇ ਆਪਾਂ, 117 ਹਲਕੇ ਆ, ਵੀ ਐਮਐਲਏ ਹੋਰ ਵੱਧ ਚੁਣੇ ਜਾਣ, ਜਨਸੰਖਿਆ ਵਧ ਗਈ, ਕਨਸਟੀਚੁਐਂਸੀਆਂ ਵਧਾ ਦਈਏ। ਮੈਂ ਗਰੰਟੀ ਕਰਦਾ ਸਾਰੇ ਦੇ ਸਾਰੇ ਜਿਹੜੇ ਲੋਥਾਂ ਨੇ ਸਾਰੇ ਆ ਕੇ ਕੀ ਆ ਧਰਨਿਆਂ ਦੇ ਉੱਤੇ ਮੂਹਰੇ ਹੋ ਕੇ ਲੱਗਣਗੇ। ਪਰ ਤੁਹਾਨੂੰ ਐਡੀ ਸੂਹ ਹੈ ਨਹੀਂ ਯਾਰ ਵੀ ਪਹਿਲਾਂ ਨਾਲੋਂ ਸਟੂਡੈਂਟ ਕੀ ਆ ਹਜ਼ਾਰਾਂ ਚੋਂ ਲੱਖਾਂ ਦੇ ਵਿੱਚ ਸਟੂਡੈਂਟ ਹੋ ਗਏ ਆ। ਹੁਣ ਤੁਹਾਨੂੰ ਸੈਨੇਟ ਮੈਂਬਰ ਵਧਾਉਣੇ ਚਾਹੀਦੇ ਸੀ ਕਿ ਘਟਾਉਣੇ ਚਾਹੀਦੇ ਸੀ? ਤੁਸੀਂ ਕੀ ਆ 90 ਦੇ ਵਿੱਚੋਂ ਵੀ ਘਟਾ ਕੇ 31 ਤੇ ਲੈ ਆਏ। ਪਰ ਹਾਂ, ਕਿਉਂਕਿ ਤੁਹਾਨੂੰ ਪਤਾ ਕਿ ਤੁਹਾਨੂੰ ਕੀ ਆ ਵੋਟਾਂ ਦੇ ਵਿੱਚ ਕੋਈ ਜਿੱਤ ਮਿਲਦੀ ਨਹੀਂ, ਕਿ ਵੋਟਾਂ ਤੋਂ ਮੇਰੇ ਖਿਆਲ 'ਚ ਮੋਦੀ ਊਂ ਹੀ ਡਰਨ ਲੱਗ ਗਿਆ, ਅਗਲੀਆਂ ਵੋਟਾਂ ਸ਼ਾਇਦ ਪੈਣ ਹੀ ਨਾ ਦੇਵੇ। ਆ ਕੱਲ੍ਹ ਰਾਹੁਲ ਗਾਂਧੀ ਨੇ ਜਿਹੜਾ ਕੀ ਐਕਸਪੋਜ਼ ਕੀਤਾ ਨਾ ਸਾਰਾ ਕੁਝ, ਉਹ ਸਾਰਾ ਕੁਝ ਹੀ ਨੰਗਾ ਹੋ ਗਿਆ ਵੀ ਕਿਵੇਂ ਹਰਿਆਣੇ 'ਚ 25 ਲੱਖ ਵੋਟਰ ਕਹਿੰਦੇ ਜਾਅਲੀ ਸੀ। ਇਸੇ ਕਰਕੇ ਵੋਟ ਰਾਜ ਤੋਂ ਮੇਰੇ ਖਿਆਲ 'ਚ ਮੋਦੀ ਸਾਹਿਬ ਭੱਜ ਰਹੇ ਹੋ। ਤੇ ਸਰਕਾਰ ਨੂੰ ਵੀ ਮੈਂ ਇਹੀ ਗੱਲ ਕਹਿੰਦਾ, ਸਰਕਾਰ ਵਾਲੇ ਹੁਣ ਕੀ ਕਹਿੰਦੇ ਆ, ਸਾਡਾ ਮੁੱਖ ਮੰਤਰੀ ਵੀ ਕੀ ਕਹਿੰਦਾ, ਕਹਿੰਦਾ ਹਾਂਜੀ ਅਸੀਂ ਕੋਰਟ ਜਾਵਾਂਗੇ, ਕੇਸ ਕਰਾਂਗੇ। ਪਹਿਲਾਂ ਕੀ ਆ ਕੇਸ ਕਰਕੇ 78, 79, 80 ਧਾਰਾ 'ਚ ਸਿਰ 'ਚ ਸੁਆਹ ਪਈ ਆ। ਪਹਿਲਾਂ ਕੀ ਮਿਲ ਗਿਆ ਸਾਨੂੰ? ਅਗਲੇ ਆਪਦੀ ਸਿੰਡੀਕੇਟ ਬਣਾ ਕੇ ਕੀ ਆ ਪੂਰੇ ਕਾਬਜ ਹੋ ਜਾਣਗੇ, ਅਸੀਂ ਕੋਰਟਾਂ 'ਚ ਧੱਕੇ ਖਾਂਦੇ ਤੁਰੇ ਫਿਰਾਂਗੇ। ਐ ਨਹੀਂ ਪਤਾ 20-25 ਸਾਲਾਂ ਨੂੰ ਕਿਤੇ ਗੱਲ ਤੁਰਨੀ ਆ, ਫੇਰ ਕਹਿਣਗੇ ਚੰਗਾ ਭਲਾ ਪ੍ਰਬੰਧ ਚੱਲੀ ਤਾਂ ਜਾਂਦਾ ਜੀ। ਜਿਵੇਂ ਕੀ ਆ ਬੀਬੀਐਮਬੀ ਵਾਲਾ ਮਸਲਾ ਹੋਇਆ, ਪਹਿਲਾਂ ਪਾਣੀ ਵਾਲੇ ਮਸਲੇ ਤੇ ਸਾਡੇ ਨਾਲ ਆਹੀ ਕੁਝ ਹੋਇਆ। ਇਹ ਕੋਰਟਾਂ ਦੇ ਮਸਲੇ ਨਹੀਂ ਹੈਗੇ, ਇਹ ਸੜਕਾਂ ਦੇ ਮਸਲੇ ਆ, ਸੜਕਾਂ ਤੇ ਆ ਕੇ ਨਿਬੜਨਗੇ, ਇਹ ਸਿਆਸੀ ਮਸਲੇ ਨੇ। ਤੇ ਤੁਹਾਡੇ ਕੋਲ ਤਾਂ ਮੌਕਾ ਹੀ ਬੜਾ ਵਧੀਆ ਸਾਰੀਆਂ ਪਾਰਟੀਆਂ ਵਾਲਿਆਂ ਕੋਲੇ, ਕਿਉਂਕਿ ਤੁਸੀਂ ਸੋ ਕਾਲਡ ਪੰਜਾਬ ਦੇ ਕੀ ਆਪਦੇ ਆਪ ਨੂੰ ਲੀਡਰ ਕਹਾਉਣੇ ਹੋ। ਹਾਲਾਂਕਿ ਸਾਰੇ ਕੀ ਆ ਇਸ ਨਖਿੱਧਪੁਣੇ ਦੇ ਵਿੱਚ, ਇਸ ਨਲਾਇਕੀ ਦੇ ਵਿੱਚ ਸ਼ਾਮਲ ਹੋ। ਜਿਹੜੇ ਐਕਸ ਆਫੀਸ਼ੀਓ ਮਾ ਕੇ ਕੀ ਆ ਮੈਂਬਰ ਹੁੰਦੇ ਆ ਨਾ, ਜਾਂ ਜਿਹੜੇ ਦੋ ਐਮਐਲਏ ਜਾਂ ਮਿਨਿਸਟਰ ਆਪਣਾ ਮਾ ਕੇ ਮੈਂਬਰ ਹੁੰਦਾ, ਕੋਈ ਵੀ ਜਾ ਕੇ ਕੀ ਆ ਪਿਛਲੀਆਂ ਮੀਟਿੰਗਾਂ 'ਚ ਅੱਜ ਤੱਕ ਕਦੇ ਗਿਆ ਨਹੀਂ। 2010 ਤੋਂ ਬਾਅਦ ਨਾ ਤਾਂ ਬਾਦਲ ਕੇ ਲਾਣੇ 'ਚੋਂ ਕੋਈ ਬੰਦੇ ਨੇ, ਕਿਸੇ ਮੁੱਖ ਮੰਤਰੀ ਨੇ ਮਾ ਕੇ ਸਿੰਡੀਕੇਟ ਦੀ ਕੋਈ ਮੀਟਿੰਗ ਅਟੈਂਡ ਕੀਤੀ ਹੋਵੇ। ਨਾ ਉਦੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਉਹਦਾ ਵਿਚਾਰਾ ਹੁਣ ਕੀ ਆ ਕਹਿੰਦੇ 3 ਸਾਲਾਂ ਬਾਅਦ ਪਟਿਆਲੇ 'ਚ ਵੜਿਆ, ਉਹਦੀ ਲੋਕ ਚਾਅ ਮਨਾਈ ਜਾਂਦੇ ਆ। ਫਿੱਟ ਲਾਹਨਤ ਆ ਯਾਰ। ਇਨਕਲਾਬੀ ਇਹ ਜਦੋਂ ਦੇ ਬਣੇ ਹੈਗੇ, 4 ਸਾਲ ਇਹਨਾਂ ਦੇ ਟੱਪ ਗਏ, ਇਹਨਾਂ 'ਚੋਂ ਵੀ ਕੋਈ ਬੰਦਾ ਉਸ ਮੀਟਿੰਗ ਦੇ ਵਿੱਚ ਕੀ ਆ ਸ਼ਾਮਲ ਨਹੀਂ ਹੋਇਆ, ਜਿਹੜੀਆਂ ਸਾਲ ਦੇ ਵਿੱਚ ਕੀ ਆ ਤਿੰਨ ਚਾਰ ਹੁੰਦੀਆਂ ਨੇ। ਮਸਾਂ ਇਹਨਾਂ ਦੀ ਸਰਕਾਰ 'ਚ ਕਹਿੰਦੇ ਅੱਠ ਕਮੇਟੀਆਂ ਹੋਈਆਂ ਨੇ, ਪਰ ਇਹਨਾਂ ਦਾ ਕੋਈ ਜੀ ਸ਼ਾਮਲ ਨਹੀਂ ਹੋਇਆ। ਓਏ, ਅਸੀਂ 47 ਦੇ ਝੰਬੇ ਹਜੇ ਤੱਕ ਰਾਸ ਨਹੀਂ ਆਏ, 84 ਦੇ ਦਰਦ ਹਜੇ ਤੱਕ ਕੀ ਆ ਲੋਕਾਂ ਦੇ ਅੰਦਰੋਂ ਨਿਕਲੇ ਨਹੀਂ, ਹਜੇ ਤੱਕ ਤਾਂ ਉਹਦੀ ਕੋਈ ਕੀ ਆ ਕਲੋਜ਼ਰ ਰਿਪੋਰਟ ਨਹੀਂ ਆਈ। ਤੁਸੀਂ ਨਵੇਂ ਸਾਡੇ ਕੀ ਆ ਜ਼ਖਮ ਦੇਣ ਲੱਗ ਗਏ। ਗੱਲ ਕਰਨਾ ਨਹੀਂ ਚਾਹੁੰਦੇ, ਪਰ ਮੈਂ ਸੰਘ ਨੂੰ ਕਿਉਂ ਖਿਲਾਫ ਹੈਗੇ ਆ? ਕਿਉਂਕਿ ਸੰਘ ਦੀਆਂ ਕੀਤੀਆਂ ਸਾਡੇ ਦਿਮਾਗ ਚੋਂ ਨਿਕਲਦੀਆਂ ਨਹੀਂ। 1978 ਦੇ ਵਿੱਚ ਨਿਰੰਕਾਰੀ ਜਦੋਂ ਵਿਸਾਖੀ ਵਾਲੇ ਦਿਨ ਕੀ ਆ ਉੱਥੇ ਜਲੂਸ ਕੱਢਦੇ ਆ, ਜਾਣ ਬੁੱਝ ਕੇ ਉਸੇ ਦਿਨ ਰਖਾਇਆ ਨਾ ਜਿਹੜੇ ਦਿਨ ਕੀ ਆ ਸਿੱਖ ਸੰਗਤਾਂ ਨੇ ਉੱਥੇ ਦਰਬਾਰ ਸਾਹਿਬ ਮੱਥਾ ਟੇਕਣਾ, ਮਾ ਕਿ ਵਿਸਾਖੀ ਵਾਲੇ ਦਿਨ ਹੀ ਉੱਥੇ ਨਿਰੰਕਾਰੀਆਂ ਦਾ ਇਕੱਠ ਕਰਵਾਇਆ ਜਾਂਦਾ ਤੇ ਕਰਾਉਣ ਦੀ ਪਰਮਿਸ਼ਨ ਦੇਣ ਵਾਲਾ ਵੀ ਇੱਕ ਨਿਰੰਕਾਰੀ ਹੁੰਦਾ, ਜਿਹੜਾ ਡੀਸੀ ਬਣ ਕੇ ਉੱਥੇ ਬੈਠਾ ਹੁੰਦਾ। ਫਿਰ ਜਦੋਂ ਕਾਂਡ ਵਾਪਰ ਜਾਂਦਾ ਤੇ ਫਿਰ ਉਹ ਕਾਂਡ ਦੀ ਸਾਰੇ ਦੀ ਫਿਰ ਕਿਹੜਾ ਬੰਦਾ ਕੀ ਆ ਪੜਚੋਲ ਕਰਦਾ, ਕਿਹੜਾ ਬੰਦਾ ਇਨਵੈਸਟੀਗੇਸ਼ਨ ਕਰਦਾ? ਇਕਬਾਲ ਸਿੰਘ ਲਾਲਪੁਰਾ, ਜਿਹੜਾ ਅੱਜ ਕੱਲ੍ਹ ਫਿਰ ਕੀ ਆ ਸੰਘ ਵਾਲੀ ਪਾਰਟੀ ਦੇ ਵਿੱਚ ਕੀ ਆ ਮੇਨ ਮੂਹਰਲਾ ਮੈਂਬਰ ਬਣਿਆ ਹੋਇਆ। ਤੇ ਗੁਰਬਚਨ ਜਗਤ ਜਿਹੜਾ ਡੀਸੀ, ਉਹ ਆਪਦੀ ਕਿਤਾਬ ਦੇ ਵਿੱਚ ਲਿਖ ਕੇ ਗਿਆ, ਸ਼ਰੇਆਮ ਦੱਸ ਕੇ ਗਿਆ, ਕਹਿੰਦਾ 82 ਦੇ ਵਿੱਚ ਜਦੋਂ ਸੰਤਾਂ ਨੇ ਫਿਰ ਕੀ ਆ ਕਹਿੰਦੇ ਮਾਰਚ ਕੱਢਣਾ ਸੀ ਪੰਜਾਬ ਕੇ ਅੰਮ੍ਰਿਤਸਰ ਨੂੰ ਧਾਰਮਿਕ ਸ਼ਹਿਰ ਡਿਕਲੇਅਰ ਕਰਵਾਉਣ ਵਾਸਤੇ, ਇੱਕ ਵੱਡਾ ਲਾਮਬੰਦੀ ਅੰਦੋਲਨ ਕਰਨਾ ਸੀ, ਉਹਦੇ ਬਰਾਬਰ ਫਿਰ ਕੀ ਆ ਜਾਣ ਬੁੱਝ ਕੇ ਉਦੋਂ ਮਾ ਕਿ ਇੱਕ ਜਲੂਸ ਕੱਢਿਆ ਗਿਆ ਸੀਗਾ ਸ਼ਹਿਰ ਦੇ ਵਿੱਚ। ਤੇ ਸੰਘ ਦਾ ਐਮਐਲਏ ਸੀ ਹਰਬੰਸ ਲਾਲ ਖੁਰਾਣਾ, ਜਿਹੜੇ ਨੇ ਫਿਰ ਕੀ ਆ ਬੀੜੀਆਂ ਜਿਹੜੀਆਂ ਸੀਗੀਆਂ ਮੰਡਲ ਬੰਨ੍ਹ ਬੰਨ੍ਹ ਕੇ ਡਾਂਗਾਂ ਦੇ ਉੱਤੇ, ਤੇ ਉੱਥੇ ਫਿਰ ਪੁੱਠੇ ਨਾਅਰੇ ਲਾਏ ਸੀਗੇ ਜਾਣ ਬੁੱਝ ਕੇ ਤੰਬਾਕੂ ਨੂੰ ਕੀ ਆ ਪ੍ਰਮੋਟ ਕਰਨ ਵਾਸਤੇ। ਗੁਰਬਚਨ ਜਗਤ ਆਪ ਕਹਿੰਦਾ, ਮੈਂ ਸੰਤਾਂ ਨੂੰ ਕਹਿੰਦੇ ਇੱਕ ਵਾਰ ਰਿਕੁਐਸਟ ਕੀਤੀ ਵੀ ਇੱਥੇ ਕੀ ਆ ਘਾਣ ਹੋ ਸਕਦਾ, ਇੱਥੇ ਲੜਾਈ ਹੋ ਸਕਦੀ ਹੈ, ਝਗੜਾ ਹੋ ਸਕਦਾ, ਤੇ ਸੰਤਾਂ ਨੇ ਬੜੀ ਹਲੀਮੀ ਦੇ ਨਾਲ ਕਹਿੰਦੇ ਮੇਰੀ ਗੱਲ ਨੂੰ ਮੰਨਿਆ। ਜਿਹੜਾ ਕਿ ਉਹਨਾਂ ਨੂੰ ਏਰੀਆ ਦਿੱਤਾ ਗਿਆ ਸੀ, ਉਦੋਂ ਅੱਗੇ ਨਹੀਂ ਵਧੇ, ਉਸ ਏਰੀਆ ਤੱਕ ਫਿਰ ਉਹਨਾਂ ਨੇ ਮਾਰਚ ਕੱਢਿਆ ਸੀ ਧਾਰਮਿਕ ਹੀ ਮਾ ਕਿ ਉਹ ਸ਼ਹਿਰ ਨੂੰ ਦਰਜਾ ਦੇਣ ਵਾਸਤੇ। ਬਾਕੀ ਐਲ ਕੇ ਅਡਵਾਨੀ ਤਾਂ ਖੁਦ ਆਪਦੀ ਕਿਤਾਬ ਦੇ ਵਿੱਚ ਮੰਨ ਕੇ ਗਿਆ, ਕਹਿੰਦਾ 84 ਵਾਲਾ ਅਟੈਕ ਕਹਿੰਦਾ ਇੰਦਰਾ ਕਰਦੀ ਨਹੀਂ ਸੀ, ਅਸੀਂ ਕਹਿ ਕੇ ਕਰਾਇਆ, ਸਾਡਾ ਉਹਦੇ ਚ ਕੀ ਆ ਮੇਨ ਯੋਗਦਾਨ। ਹੁਣ ਮੈਂ ਸਰਕਾਰ ਨੂੰ ਇੱਕੋ ਗੱਲ ਕਰਦਾ ਕਿ ਤੁਹਾਡੇ ਕੇਸ ਕੂਸ ਕਰਨ ਦੀ ਲੋੜ ਨਹੀਂ, ਬਥੇਰੇ ਮਾ ਕੇ ਪੜ੍ਹੇ ਲਿਖੇ ਲੋਕ ਯੂਨੀਵਰਸਿਟੀ ਦੇ ਵਿੱਚੋਂ ਕੀ ਆ ਨਿਕਲੇ ਨੇ, ਆਪੇ ਕੀ ਆ ਕਾਨੂੰਨੀ ਲੜਾਈ ਲੜਨ ਜੋਗੇ ਵੀ ਸਾਰਾ ਕੁਝ ਹੈਗੇ ਆ। ਜੇ ਤੁਸੀਂ ਅਸਲ ਲੜਾਈ ਲੜਨੀ ਆ ਨਾ, ਸਭ ਤੋਂ ਪਹਿਲਾਂ ਤਾਂ ਨਵੰਬਰ 17 ਨੂੰ ਜਿਹੜੀ ਵੱਡੀ ਕੀ ਆ ਮੀਟਿੰਗ ਹੋਣ ਜਾ ਰਹੀ ਆ, ਜਿਹੜੀ ਪਹਿਲਾਂ ਜੈਪੁਰ ਦੇ ਵਿੱਚ ਹੋਈ ਸੀ 2 ਸਾਲ ਪਹਿਲਾਂ, ਨਾਰਥ ਜ਼ੋਨ ਇੰਟਰਸਟੇਟ ਕਾਉਂਸਲ ਦੀ ਮੀਟਿੰਗ ਆ, ਜਿਹਨੂੰ ਚੇਅਰ ਕੌਣ ਕਰਦਾ? ਅਮਿਤ ਸ਼ਾਹ ਕਰੂਗਾ, ਹੋਮ ਮਿਨਿਸਟਰ ਕਰੂਗਾ। 2 ਸਾਲ ਪਹਿਲਾਂ ਉਹਨੇ ਕਿਹਾ ਸੀ, ਕਹਿੰਦਾ ਪੰਜਾਬ ਯੂਨੀਵਰਸਿਟੀ ਦੇ ਸੰਬੰਧ ਦੇ ਵਿੱਚ ਉਹਦੀ ਲੈਗੇਸੀ ਨੂੰ ਅਸੀਂ ਕਹਿੰਦਾ ਬਿਲਕੁਲ ਨਹੀਂ ਛੇੜਦੇ, ਉਹਦੀ ਲੈਗੇਸੀ ਸੰਬੰਧ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ। ਨਵੰਬਰ 17 ਨੂੰ ਸਭ ਤੋਂ ਵੱਡਾ ਕੀ ਆ, ਤੁਸੀਂ ਉੱਥੇ ਪੱਖ ਰੱਖ ਸਕਦੇ ਹੋ, ਉੱਥੇ ਕਹਿ ਸਕਦੇ ਹੋ ਵੀ ਤੁਹਾਡੀ ਆਪਦੀ ਜ਼ਬਾਨ ਦੇ ਵਿੱਚੋਂ ਆਹ ਸ਼ਬਦ ਨਿਕਲੇ ਸੀ, ਅੱਜ ਲੈਗੇਸੀ ਨੂੰ ਕਿਉਂ ਛੇੜ ਰਹੇ ਹੋ? ਲੈਗੇਸੀ ਕੱਲੀਆਂ ਚਾਰ ਦੀਵਾਰਾਂ ਕੰਧਾਂ ਜਾਂ ਹੋਣੀ ਹੁੰਦੀਆਂ, ਲੈਗੇਸੀ ਕੀ ਹੁੰਦਾ? ਪ੍ਰਬੰਧ ਮਤਲਬ ਜਿਹੜਾ ਢਾਂਚਾ ਹੈਗਾ, ਸਾਰਾ ਸਿਸਟਮ ਜਿਹੜਾ ਹੈਗਾ, ਉਹ ਲੈਗੇਸੀ ਹੁੰਦੀ ਆ। ਉਹ ਸਿਸਟਮ ਨੂੰ ਤੁਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਸਵਾਲ ਕੀ ਆ ਨਵੰਬਰ 17 ਨੂੰ ਚੱਕਣਾ ਤੁਹਾਡਾ ਫਰਜ਼ ਬਣਦਾ, ਸੱਤਾਧਾਰੀ ਪਾਰਟੀ ਨੂੰ ਕਹਿੰਦੇ ਆ ਕਿ ਤੁਸੀਂ ਕੀ ਆ 10 ਤਰੀਕ ਨੂੰ ਅੰਦੋਲਨ 'ਚ ਸਾਰੀ ਸਰਕਾਰ ਸ਼ਾਮਲ ਹੋਵੇ, ਸਾਰੇ ਐਮਐਲਏ ਸ਼ਾਮਲ ਹੋਣ, ਨਹੀਂ ਫਿਰ ਲਾਹਨਤਾਂ ਤੁਹਾਨੂੰ ਪੈਣਗੀਆਂ। ਤੇ ਜਿੰਨੀਆਂ ਵਿਰੋਧੀ ਪਾਰਟੀਆਂ ਹੈਗੀਆਂ ਨੇ, ਉਹ ਵੀ ਕੀ ਆ ਉੱਥੇ ਪਹੁੰਚਣ ਤੇ ਨਾਲ ਸ਼ਾਮਲ ਹੋਣ। ਅਖੀਰਲਾ ਸੁਨੇਹਾ ਮੈਂ ਪੰਜਾਬ ਦੇ ਕਲਾਕਾਰਾਂ ਨੂੰ ਵੀ ਦਿੰਦਾ ਤੇ ਤੁਹਾਡੇ ਰਾਹੀਂ ਤੁਹਾਨੂੰ ਬੇਨਤੀ ਤਾਂ ਹੀ ਕਰਦਾ ਵੀ ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਸੁਨੇਹਾ ਜ਼ਰੂਰ ਲਾ ਦਿਓ। ਤਾਂ ਬੜੇ ਤੁਸੀਂ ਅਸਲੇ ਚੱਕੀ ਫਿਰਦੇ ਹੋ, ਗੰਡਾਸੇ ਕਿਰਪਾਨਾਂ ਤਿੱਖੀਆਂ ਕਰਦੇ ਰਹਿੰਦੇ ਹੋ। ਤੇ ਜਿਵੇਂ ਬੱਬੂ ਮਾਨ ਵੀ ਉਸ ਕੀ ਆ ਮੋਰਚੇ 'ਚ ਕਹਿ ਰਿਹਾ, ਕਹਿੰਦਾ ਕੀ ਆ ਐਸਐਚਓ ਵੀ ਜਿਹੜੇ ਥਾਣੇਦਾਰ ਨੇ, ਮਤਲਬ ਉਹ ਵੀ ਇਹਨਾਂ ਨੂੰ ਪੁੱਛ ਕੇ ਲੱਗਦੇ ਆ। ਤੁਸੀਂ ਵੀ ਬਾਤ ਪੁੱਛਣ ਆ ਜਾਓ ਯਾਰ। ਤੇ ਖਾਕੀ ਨਿੱਕਰ ਵਾਲੋ, ਜਿੰਨੇ ਵਾਰੀ ਵੀ ਤੁਹਾਡਾ ਪੱਗ ਵਾਲਿਆਂ ਨਾਲ ਪੇਚਾ ਪਿਆ ਨਾ, ਹਮੇਸ਼ਾ ਕੀ ਆ ਤੁਹਾਨੂੰ ਮੂੰਹ ਦੀ ਖਾਣੀ ਪਈ ਆ, ਇਹ ਗੱਲ ਯਾਦ ਰੱਖਿਓ।